ਬਾਰਾਂ ਮਾਹ ਮਾਝ ਮਹੱਲਾ ਪੰਜਵਾਂ ਘਰ ਚੌਥਾ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਭਾਦੁ ਭਰਮ ਭੁਲਾਈਆ, ਤੁਝੇ ਲੱਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੁ ਭਰਮ ਭੁਲਾਈਆ, ਤੁਝੇ ਲੱਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈ ਸੁਨ ਪੇਤ। ਅਕੜ ਚਲਾਇਨ ਦੂਤ ਜਾਮੈ, ਕਿਸੇ ਨਾ ਦੇਨੀ ਭੇਤ। ਛੱਡ ਖੜੋਤੇ ਛਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕੱਪੈ, ਤੇ ਹੋ ਸੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਨਾਗਤੀ, ਚਰਨ ਗੋਹਿਤ ਪ੍ਰਭ ਦੇਤ। ਤੇ ਭਗਤ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸਰਨਾਗਤੀ, ਚਰਨ ਗੋਹਿਤ ਪ੍ਰਭ ਦੇਤ। ਸੇ ਭਗਤ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਮੂਹ ਸੰਗਤਾਂ ਦੇ ਭਾਈ ਵੱਡੇ ਭਾਗ ਹਨ ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਦਰਸ਼ਨ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾ ਰਹੇ ਹੋ। ਸਾਧ ਸੰਗਤ ਜੀਓ, ਅੱਜ ਜੋ ਭਾਦਰੋਂ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਹਨ, ਭਾਦਰੋਂ ਦਾ ਮਹੀਨਾ ਆਰੰਭ ਹੋਇਆ ਹੈ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਬਾਰਾਂ ਮਹੀਨਿਆਂ ਦੇ ਉਪਦੇਸ਼ ਬਾਰਾਂ ਮਾਹ ਉਚਾਰਨ ਕਰਦੇ ਹਨ। ਆਓ ਆਪਣੀ ਰਚਨਾ ਤੋਂ ਭਾਈ ਸਤਿਗੁਰੂ ਜੀ ਇਸ ਮਹੀਨੇ ਦੇ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਬਾਰਾਂ ਮਾਹ ਮਾਝ ਮਹੱਲਾ ਪੰਜਵਾਂ ਘਰ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਾਦੋਇ ਭਰਮ ਭੁਲਾਈਆ ਤੁਝੇ ਲੱਗਾ ਹੇਤ। ਲੱਖ ਸਿੰਗਾਰ ਬਨਾਇਆ ਕਾਰਜ ਨਾਹੀ ਕੇਤ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਆਈਏ ਭਾਦਰੋਂ ਮਹੀਨੇ ਦੇ ਉਪਦੇਸ਼ ਬਖਸ਼ਿਸ਼ ਕਰਦੇ ਹਨ, ਬਚਨ ਕਰਦੇ ਹਨ, ਜਿਹਨੂੰ ਇਸ ਮਹੀਨੇ ਨੂੰ ਅਸੀਂ ਪੰਜਾਬੀ ਦੇ ਵਿੱਚ ਭਾਦਰੋਂ ਦਾ ਮਹੀਨਾ ਕਹਿੰਦੇ ਹਾਂ। ਪਰ ਗੁਰਮੁਖੀ ਦੇ ਮੁਤਾਬਕ ਸਤਿਗੁਰੂ ਜੀ ਭਾ ਦੋਏ, ਭਾਵ ਕਿ ਦੋ ਭਾ ਦਾ ਮਹੀਨਾ। ਇਹਦੇ ਵਿੱਚ ਗਰਮੀ ਅਤੇ ਮਿੱਠੀ ਮਿੱਠੀ ਰੁੱਤ ਹੈ, ਜਿਹਦੇ ਵਿੱਚ ਮੀਂਹ ਵਰਖਾ ਵੀ ਹੁੰਦੀ ਹੈ, ਪਰ ਉਹਦੇ ਨਾਲ ਅੱਤ ਦੀ ਗਰਮੀ ਜਿਹੜੀ ਹੈ, ਸਾੜ ਦੀ ਗਰਮੀ ਹੁੰਦੀ ਹੈ, ਗੁੰਮ ਲੱਗਦਾ ਹੈ। ਆਪਾਂ ਦੇਖਦੇ ਹਾਂ ਮੀਂਹ ਪੈਂਦਾ, ਵਰਖਾ ਕਿਤੇ ਹੁੰਦੀ ਹੈ, ਕਿਤੇ ਛੱਡ ਜਾਂਦਾ। ਸਰਲਾਟੇ ਦਾ ਮੀਂਹ ਪੈਂਦਾ ਜਿਹਨੂੰ ਕਹਿੰਦੇ ਹਨ। ਸਰਲਾਟਿਆਂ ਦਾ ਮੀਂਹ ਪੈਣਾ ਕਿ ਜਿਹੜਾ ਕਿ ਇੱਕ ਕਿੱਲਾ ਵੀ ਸੜ ਜਾਂਦਾ ਸਰਲਾਟਿਆਂ ਦਾ ਮੀਂਹ। ਇਸ ਕਰਕੇ ਮਹੀਨਾ ਭਾ ਦੋਏ ਦਾ ਮਹੀਨਾ ਹੈ। ਪਰ ਸਤਿਗੁਰੂ ਜੀ ਪੰਚਮ ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਇਹ ਭਾਦੋ ਦਾ ਮਹੀਨਾ ਜੋ ਹੈ, ਭਰਮ ਭੁਲਾਈਆਂ ਦੂਜੇ ਲੱਗਾ ਹੇਤ। ਕਹਿੰਦੇ ਇਹਦੇ ਵਿੱਚ ਜੀਵ ਰੂਪ ਇਸਤਰੀ ਜਿਹੜੀ ਆ, ਉਹ ਆਪਣੇ ਮਾਲਕ ਨੂੰ, ਪਤੀ ਪਰਮੇਸ਼ਰ ਨੂੰ ਵਿਸਾਰ ਕੇ ਦੂਜਿਆਂ ਨਾਲ ਜੇ ਚਿੱਤ ਜੋੜਦੀ ਹੈ। ਭਗਤ ਜੀ ਸਤਿਗੁਰੂ ਜੀ ਬਚਨ ਕਰਦੇ ਹਨ ਪੰਚਮ ਪਾਤਸ਼ਾਹ ਜੀ, ਕਹਿੰਦੇ ਉਹ ਫਿਰ ਉਹਦਾ ਸ਼ਿੰਗਾਰ ਕੀਤਾ ਹੋਇਆ ਵਿਅਰਥ ਚਲਾ ਜਾਂਦਾ ਹੈ। ਜਿਵੇਂ ਇੱਕ ਸੰਸਾਰੀ ਇਸਤਰੀ ਦੀ ਭਾਅ ਸਤਿਗੁਰੂ ਜੀ ਉਦਾਹਰਨ ਲੈਂਦੇ ਹਨ, ਪਾਤਸ਼ਾਹ, ਜਿਵੇਂ ਪਤੀਵਰਤਾ ਇਸਤਰੀ ਜਿਹੜੀ ਹੈ, ਜੇ ਉਹ ਸ਼ਿੰਗਾਰ ਕਰਦੀ ਹੈ ਆਪਣੇ ਸਰੀਰ ਤੇ ਪਤੀ ਦੀ ਖੁਸ਼ੀ ਵਾਸਤੇ ਕਰਦੀ ਹੈ, ਇਸੇ ਤਰ੍ਹਾਂ ਜੇ ਪਤੀ ਨੂੰ ਖੁਸ਼ ਨਹੀਂ ਕਰ ਪਾਉਂਦੀ, ਭਗਤ ਸਤਿਗੁਰੂ ਜੀ ਕਹਿੰਦੇ ਉਹਦਾ ਸ਼ਿੰਗਾਰ ਜਿਹੜਾ ਕੀਤਾ ਹੋਇਆ ਏਕਾ ਤਰ੍ਹਾਂ ਦਾ ਵਿਅਰਥ ਹੈ। ਇਸੇ ਤਰ੍ਹਾਂ ਭਗਤ ਜੀ ਸਤਿਗੁਰੂ ਜੀ ਬਚਨ ਕਰਦੇ ਹਨ, ਕਹਿੰਦੇ ਭਾਈ ਇਹ ਭਾਦਰੋਂ ਦਾ ਜੋ ਮਹੀਨਾ ਹੈ, ਉਹਨਾਂ ਵਾਸਤੇ ਇਹ ਮਹੀਨਾ ਜਿਹੜਾ ਹੈ ਸੋਹਣੀ ਹੈ ਜਿਹੜੇ ਪਤੀ ਪਰਮੇਸ਼ਰ ਨੂੰ ਖੁਸ਼ ਕਰ ਦਿੰਦੇ ਹਨ। ਭਾਦਰੋਂ ਭਰਮ ਭੁਲਾਵਿਆ ਦੂਜੇ ਲੱਗਾ ਹੇਤ, ਜਿਹੜੀਆਂ ਭੁੱਲ ਜਾਂਦੀਆਂ ਜੀਵ ਰੂਪ ਇਸਤਰੀਆਂ ਪਤੀ ਪਰਮੇਸ਼ਰ ਨੂੰ ਵਿਸਾਰ ਦਿੰਦੀਆਂ ਹਨ। ਸਤਿਗੁਰੂ ਜੀ ਕਹਿੰਦੇ ਦੂਜਿਆਂ ਨਾਲ ਹਿੱਤ ਕਰਦੀਆਂ, ਲੱਖ ਸਿੰਗਾਰ ਬਣਾਇਆ ਕਾਰਜ ਨਹੀਂ ਕੇਤ। ਕਹਿੰਦੇ ਲੱਖਾਂ ਹੀ ਭਾਵੇਂ ਉਹ ਸਰੀਰ ਤੇ ਭਾਈ ਸ਼ਿੰਗਾਰ ਕਰ ਲੈਣ, ਕਹਿੰਦੇ ਉਹ ਕਿਸੇ ਅਰਥ ਨਹੀਂ ਹੈ, ਕਿਸੇ ਅਰਥ ਨਹੀਂ ਹੁੰਦਾ ਉਹ, ਕਿਉਂਕਿ ਉਹ ਵਿਅਰਥ ਹੈ। ਲੱਖਾਂ ਸ਼ਿੰਗਾਰ ਕਰ ਲੈਣ ਦੇ ਅੰਤ ਨੂੰ ਪਤੀ ਪਰਮੇਸ਼ਰ ਦੀ ਖੁਸ਼ੀ ਨਹੀਂ ਲੈ ਸਕੀਆਂ। ਕਹਿੰਦੇ ਕੀਤੇ ਹੋਏ ਸ਼ਿੰਗਾਰ ਉਹ ਨਿਫਲ ਚਲੇ ਜਾਂਦੇ ਹਨ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈ ਸੁਨ ਪ੍ਰੇਤ। ਕਹਿੰਦੇ ਜਿਸ ਦਿਨ ਦੇਹ ਬਿਨਸਣੀ ਹੈ, ਪੰਚਮ ਪਾਤਸ਼ਾਹ ਜੀ ਕਹਿੰਦੇ ਜਿਸ ਦਿਨ ਭਾਈ ਇਹ ਦੇਹ ਤੋਂ ਵਿੱਚੋਂ ਕਾਇਆ ਦੇ ਵਿੱਚੋਂ ਰੂਹ ਨਿਕਲਦੀ ਹੈ, ਉਸੇ ਮਨੁੱਖ ਨੂੰ ਅਸੀਂ ਭੂਤ ਪ੍ਰੇਤ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈ ਸੁਨ ਪ੍ਰੇਤ। ਪਹਿਲਾਂ ਤਾਂ ਬਹੁਤ ਹਿੱਤ ਕਰਦੇ ਹਾਂ, ਆਪਾਂ ਦੇਖਦੇ ਹਾਂ ਆਪਸ ਦੇ ਪਤੀ ਪਤੀ ਦਾ ਪਤਨੀ ਦਾ ਬਹੁਤ ਹਿੱਤ ਹੁੰਦਾ, ਮੋਹ ਹੁੰਦਾ, ਪਿਆਰ ਹੁੰਦਾ, ਬੱਚਿਆਂ ਨਾਲ ਪਿਆਰ ਹੁੰਦਾ, ਮਾਂ ਪਿਓ ਦਾ ਪਿਆਰ ਹੁੰਦਾ, ਦੋਸਤ ਮਿੱਤਰਾਂ ਨਾਲ ਹੁੰਦਾ। ਪਰ ਜਿਸ ਦਿਨ ਦੇਹ ਬਿਨਸਦੀ ਹੈ ਨਾ, ਸਵਾਸ ਨਿਕਲਦਿਆਂ ਨੇ ਕਾਇਆ ਦੇ ਵਿੱਚੋਂ, ਤੇ ਸਤਿਗੁਰ ਪੰਚਮ ਪਾਤਸ਼ਾਹ ਜੀ ਕਹਿੰਦੇ ਤਿਤ ਵੇਲੇ ਕੈ ਸੁਣ ਪ੍ਰੇਤ। ਫਿਰ ਉਸ ਟਾਈਮ ਭਗਤ ਸਤਿਗੁਰੂ ਜੀ ਕਹਿੰਦੇ ਮਿੰਟਾਂ ਦੇ ਵਿੱਚ ਅਸੀਂ ਕਹਿ ਦਿੰਦੇ, ਕੁਝ ਘੜੀਆਂ ਬਾਅਦ ਹੀ ਕਹਿਣਾ ਸ਼ੁਰੂ ਕਰ ਦਿੰਦੇ ਹਾਂ, ਭਾਈ ਇਹ ਦੇਹ ਨੂੰ ਛੇਤੀ ਚੁੱਕ ਲਓ, ਛੇਤੀ ਇਸ ਦੇਹ ਨੂੰ ਲੈ ਜਾਈਏ, ਸਾੜ ਦੀ ਟਿੱਬਿਆਂ ਤੇ ਜਾ ਕੇ ਅਗਨ ਭੇਟ ਕਰ ਦਈਏ। ਉਸੇ ਦੇਹ ਦੇ ਨਾਲ ਕਿੰਨਾ ਹਿੱਤ ਹੁੰਦਾ ਸਾਡਾ, ਉਸੇ ਮਨੁੱਖ ਦੇ ਨਾਲ ਕਿੰਨਾ ਮੋਹ ਹੁੰਦਾ, ਉਸੇ ਮਨੁੱਖ ਤੋਂ ਡਰਨਾ ਸ਼ੁਰੂ ਕਰ ਦਿੰਦੇ ਹਾਂ, ਉਹਦੀ ਦੇਹ ਤੋਂ ਹੀ ਡਰੀ ਜਾਂਦੇ ਹਾਂ, ਪਈ ਦੇਹ ਤੋਂ। ਉਹਦੇ ਵਿੱਚ ਭਾਵੇਂ ਕੁਝ ਨਹੀਂ ਹੁੰਦਾ, ਮਿੱਟੀ ਦੀ ਢੇਰੀ ਪਈ ਹੁੰਦੀ ਹੈ।
ਪਰ ਉਸੇ ਦੇਹ ਤੋਂ ਕਈ ਲੋਕ ਡਰੀ ਜਾਂਦੇ ਹਨ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਸੇ ਨੂੰ ਪ੍ਰੇਤ ਕਹੀ ਜਾਂਦੇ, ਭੂਤ ਹੈ, ਛੇਤੀ ਛੇਤੀ ਚੁੱਕ ਲਓ। ਵਹਿਮ ਅਸੀਂ ਭੁਲੇਖੇ ਵਿੱਚ ਪੈ ਜਾਂਦੇ ਨੇ, ਵਹਿਮ ਦੇ ਵਿੱਚ ਪੈ ਜਾਂਦੇ ਨੇ ਆਮ ਜੀਵ, ਆਮ ਮਨੁੱਖ। ਤੇ ਸਤਿਗੁਰੂ ਜੀ ਕਹਿੰਦੇ ਉਹਨੂੰ ਹੀ ਫਿਰ ਪ੍ਰੇਤ ਕਹਿਣਾ ਸ਼ੁਰੂ ਕਰ ਦਿੰਦੇ ਆ, ਭੂਤ ਕਹਿਣਾ ਸ਼ੁਰੂ ਕਰ ਦਿੰਦੇ ਆ। ਜਿਹੜੀ ਦੇਹ ਨਾਲ ਪਹਿਲਾਂ ਅਸੀਂ ਕਹਿੰਦੇ ਅਸੀਂ ਰਹਿ ਨਹੀਂ ਸਕਦੇ, ਜਿਹੜੀ ਦੇਹ ਦੇ ਪਿੱਛੇ ਅਸੀਂ ਸਾਰੀ ਜ਼ਿੰਦਗੀ ਇੱਕ ਦੂਜੇ ਨਾਲ ਮੋਹ ਹਿੱਤ ਕਰਦੇ ਹਾਂ, ਇੱਕ ਦੂਜੇ ਨਾਲ ਪ੍ਰੇਮ ਕਰਦੇ ਹਾਂ, ਉਹਨੂੰ ਪ੍ਰੇਮ ਸੱਚਾ ਪ੍ਰੇਮ ਮਹਾਰਾਜ ਜੀ ਕਹਿੰਦੇ ਨਹੀਂ ਹੈ। ਕਹਿੰਦੇ ਉਹ ਹੀ ਲੋਕ ਫਿਰ ਚੁੱਕ ਕੇ ਇਸ ਦੇਹ ਨੂੰ ਸਾੜ ਦਿੰਦੇ ਹਨ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਈ ਭੇਤ। ਕਹਿੰਦੇ ਦੇਹ ਦੇ ਵਿੱਚੋਂ ਕਾਇਆ ਵਿੱਚੋਂ ਆਤਮਾ ਨਿਕਲਦੀ ਹੈ ਭਾਈ, ਉਹ ਪਕੜ ਕੇ ਲੈ ਜਾਂਦੇ ਹਨ ਜਮਦੂਤ, ਉਹ ਕਿਸੇ ਨੂੰ ਭੇਤ ਨਹੀਂ ਦਿੰਦੇ ਕਿੱਧਰ ਲੈ ਕੇ ਚਲੇ ਗਏ। ਕਹਿੰਦੇ ਜਦੋਂ ਦੇਹ ਤੋਂ ਕਾਇਆ ਵਿੱਚੋਂ ਸਾਹ ਨਿਕਲਦੇ ਹਨ, ਆਤਮਾ ਨਿਕਲਦੀ ਹੈ, ਤੇ ਮਾੜੇ ਕਰਮਾਂ ਦਾ ਪੰਡ ਸਿਰ ਤੇ ਬੱਝੀ ਹੈ ਤੇ ਜਮਦੂਤਾਂ ਨੇ ਫੜਨਾ, ਫਿਰ ਉਹਨਾਂ ਨੇ ਜਾ ਕੇ ਧਰਮ ਰਾਹ ਤੇ ਪੇਸ਼ ਕਰਨਾ ਹੈ। ਜੇ ਕਾਰਜ ਨਹੀਂ ਅਸੀਂ ਪੂਰਾ ਕੀਤਾ, ਦੇਹ ਵਿੱਚ ਰਹਿੰਦੇ ਆਤਮਾ ਦੇ ਜੇ ਅਸੀਂ ਕਾਰਜ ਅਧੂਰਾ ਛੱਡਤਾ, ਉਹ ਮਾਲਕ ਨਾਲ ਅਸੀਂ ਮੇਲ ਨਾ ਬਣਾਇਆ, ਉਹਦੀ ਬਾਣੀ ਦਾ ਆਸਰਾ ਨਾ ਲਿਆ, ਤੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਫਿਰ ਤਾਂ ਜਮਦੂਤਾਂ ਨੇ ਭਾਈ ਆਣ ਕੇ ਲੈ ਕੇ ਜਾਣਾ, ਫਿਰ ਅਸੀਂ ਆਤਮਾ ਨੂੰ ਮੁਕਤ ਨਹੀਂ ਕਰ ਸਕਦੇ। ਹੁਣ ਸਮਾਂ ਹੈ, ਹੁਣ ਸਮਾਂ ਦਿੱਤਾ, ਅਵਸਰ ਦਿੱਤਾ, ਘੜੀਆਂ ਦਿੱਤੀਆਂ, ਕਿੰਨੇ ਸਾਲ ਅਸੀਂ ਅਸੀਂ ਵਿਅਰਥ ਗਵਾ ਕੇ ਜਿਹੜਾ ਸਮਾਂ ਬਚਿਆ ਉਹਦੀ ਸੰਭਾਲ ਕਰ ਲਈਏ। ਪਿਛਲੇ ਤੋਂ ਪਛਤਾਈ ਜਾਂਦੇ ਹਾਂ, ਉਹਦਾ ਪਛਤਾ ਕੇ ਕੋਈ ਲਾਭ ਨਹੀਂ ਮਿਲਣਾ। ਅੱਗੇ ਬਚੇ ਸਵਾਸਾਂ ਵੀ ਸੰਭਾਲ ਲਈਏ ਵੀ ਬਹੁਤ, ਬਚੀ ਜ਼ਿੰਦਗੀ ਨੂੰ ਜੇ ਵੀ ਸੰਭਾਲ ਲਈਏ ਫਿਰ ਵੀ ਪਿਛਲੇ ਔਗਣ ਮਹਾਰਾਜ ਜੀ ਖਤਮ ਕਰ ਦਿੰਦੇ ਹਨ, ਪਿਛਲੇ ਔਗਣ ਕੱਟ ਦਿੰਦੇ ਹਨ ਤੇ ਭਜਨ ਵੀ ਕਰਦੇ ਹਨ। ਮਹਾਰਾਜ ਜੀ ਕਹਿੰਦੇ ਪਿਛਲੇ ਗੁਨਾਹ ਤੋਂ ਮਾਫੀ ਦੇ ਕੇ ਆਪਣੇ ਗਲ ਨਾਲ ਲਾ ਲੈਂਦੇ ਹਨ। ਤੇ ਅਸੀਂ ਫਿਰ ਵੀ ਸਮੇਂ ਦੀ ਸੰਭਾਲ ਨਹੀਂ ਕਰਦੇ, ਸਮੇਂ ਨੂੰ ਅਸੀਂ ਕੌਡੀਆਂ ਦੇ ਭਾਅ ਗਵਾਈ ਜਾਂਦੇ ਹਾਂ, ਸਵਾਸਾਂ ਦੀ ਪੂੰਜੀ ਨੂੰ ਵੇਚੀ ਜਾਂਦੇ ਹਾਂ, ਕੋਲਿਆਂ ਦੇ ਭਾਅ ਸਾੜੀ ਜਾਂਦੇ ਹਾਂ, ਸਵਾਹ ਬਣਾਈ ਜਾਂਦੇ ਹਾਂ ਸਵਾਸਾਂ ਦੀ। ਇਹ ਕੀਮਤੀ ਮਨੁੱਖਾ ਜਨਮ ਹੈ, ਇਹਨੂੰ ਵਿਅਰਥ ਨਾ ਗਵਾਈਏ। ਪਾਤਸ਼ਾਹ ਜੀ ਕਹਿੰਦੇ ਭਾਈ ਇਹ ਕਾਰਜ ਨੇ ਛੱਡਤਾ ਫਿਰ ਤਾਂ ਉਹਨਾਂ ਨਹੀਂ ਆਉਣਾ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈ ਸੁਣ ਪ੍ਰੇਤ, ਪਕੜ ਚਲਾਇਣ ਦੂਤ ਜਮ ਕਿਸੇ ਨਾ ਦੇਈ ਭੇਤ। ਬੜਾ ਦੱਸਣਾ ਥੋੜਾ ਕਿੱਥੇ ਲੈ ਕੇ ਚੱਲੇ ਆ, ਉਹਦਾ ਦਿਖਦੇ ਨਹੀਂ ਸਾਨੂੰ ਕਦੋਂ ਲੈ ਕੇ ਜਾਨ ਕੱਢ ਕੇ ਲੈ ਜਾਂਦੇ ਹਨ। ਛੱਡ ਖੜੋਤੇ ਕਿਨੇ ਮਾਹੇ ਜਿਨ ਸਿਉ ਲੱਗਾ ਹੇਤ, ਫਿਰ ਕੌਣ ਸਾਥ ਦਿੰਦਾ? ਕੋਈ ਦਿੰਦਾ ਸਾਥ? ਸਤਿਗੁਰੂ ਜੀ ਕਹਿੰਦੇ ਭਾਈ ਫਿਰ ਕਿਹੜਾ ਕੋਲ ਨਾਲ ਨਿਭਦਾ ਕੋਈ ਜਾਂਦਾ ਹੈ? ਜਿਸ ਵੇਲੇ ਜਮਦੂਤ ਫੜ ਕੇ ਲੈ ਜਾਂਦਾ, ਸਾਰੇ ਛੱਡ ਕੇ ਪਿੱਛੇ ਹਟ ਜਾਂਦੇ। ਛੱਡ ਖੜੋਤੇ ਖਿਨੇ ਮਹਿ ਜਿਸ ਸਿਉ ਲੱਗਾ ਹੇਤ, ਜਿਨ੍ਹਾਂ ਦੇ ਨਾਲ ਬਹੁਤਾ ਹਿੱਤ ਕਰਦਾ ਸੀ ਨਾ, ਪ੍ਰੇਮ ਕਰਦਾ ਸੀ, ਮੋਹ ਕਰਦਾ ਸੀ, ਅੱਜ ਦੇਖੋ ਕਿਹੜਾ ਨਾਲ ਨਿਭਿਆ। ਸਤਿਗੁਰੂ ਜੀ ਕਹਿੰਦੇ ਕੌਣ ਨਾਲ ਗਿਆ ਹੈ ਆਤਮਾ ਦੇ? ਕੋਈ ਨਾਲ ਨਹੀਂ ਨਿਭਦਾ। ਕਹਿੰਦੇ ਸਾਰੇ ਛੱਡ ਕੇ ਪਿੱਛੇ ਹਟ ਜਾਂਦੇ ਹਨ। ਜਦੋਂ ਸਰੀਰ ਤੋਂ, ਕਾਇਆ ਤੋਂ ਜਾਨ ਨਿਕਲਦੀ ਹੈ, ਸਵਾਸ ਨਿਕਲਦੇ ਹਨ, ਫਿਰ ਉੱਥੇ ਕੋਈ ਵੀ ਸਾਥ ਨਹੀਂ ਦੇ ਸਕਦਾ, ਉੱਥੇ ਕੋਈ ਵੀ ਸਾਥ ਨਹੀਂ ਦੇ ਸਕਦਾ। ਇਹ ਸਰੀਰ ਦੀ ਉੱਥੋਂ ਤੱਕ ਪਹੁੰਚ ਹੀ ਨਹੀਂ ਹੈ, ਕਿਉਂਕਿ ਆਤਮਾ ਕੱਲੀ ਆਈ ਹੈ, ਉਹਨੂੰ ਕੱਲੀ ਪੈਂਡਾ ਤੈਅ ਕਰਨਾ ਪੈਂਦਾ, ਕਿਉਂਕਿ ਉੱਥੇ ਸਾਡਾ ਸਾਥ ਨਹੀਂ ਹੈ। ਬਚਨ ਕਰਦੇ ਛੱਡ ਖੜੋਤੇ ਖਿਨੇ ਮਹਿ, ਇੱਕ ਛਿਨ ਵਿੱਚ ਉਹਨਾਂ ਨੂੰ ਛੱਡਣਾ ਪੈਂਦਾ ਜਿਹੜਾ ਜੀਆਂ ਦੇ ਨਾਲ ਸਾਡਾ ਬਹੁਤਾ ਪ੍ਰੇਮ ਹੈ, ਹਿੱਤ ਹੈ, ਉਹਨਾਂ ਜੀਵਾਂ ਨੂੰ ਛੱਡ ਕੇ ਜਾਣਾ ਪੈਂਦਾ, ਤੇ ਉੱਥੇ ਸਾਡਾ ਵਸ ਨਹੀਂ ਚੱਲਦਾ। ਦੇਖੋ ਮਹਾਰਾਜ ਬਚਨ ਕਰਦੇ ਹਨ ਗੁਰੂ ਅਰਜਨ ਦੇਵ ਪਾਤਸ਼ਾਹ, ਹੱਥ ਮਰੋੜੇ ਤਨ ਕੱਪੇ ਸੇਹੋ ਹੋਆ ਸੇਤ। ਪਾਤਸ਼ਾਹ ਜੀ ਕਹਿੰਦੇ ਜਦੋਂ ਜਾਨ ਨਿਕਲਦੀ ਹੈ ਨਾ, ਫਿਰ ਮਨੁੱਖ ਬਹੁਤ ਯਤਨ ਕਰਦਾ, ਪੀੜਾ ਹੁੰਦੀ ਹੈ ਸਰੀਰ ਦੇ ਵਿੱਚ, ਹੱਥ ਮਰੋੜਦਾ, ਛਡਾਉਂਦਾ ਜਮਦੂਤਾਂ ਤੋਂ ਹੱਥ, ਹੱਥ ਮਰੋੜਦਾ ਕਿ ਮੇਰੀ ਜਾਨ ਨਾ ਨਿਕਲੇ, ਤੜਫਦਾ ਫਿਰ ਕੋਈ ਛਡਾ ਨਹੀਂ ਸਕਦਾ। ਹੱਥ ਮਰੋੜੇ ਤਨ ਕੱਪੈ, ਤਨ ਜਿਹੜਾ ਕਾਲਾ ਪੀਲਾ ਹੁੰਦਾ, ਰੰਗ ਬਦਲਦਾ ਤਨ ਸਰੀਰ। ਜਿਸ ਵੇਲੇ ਜਮਦੂਤ ਮੌਤ ਹੁੰਦੀ ਹੈ ਨਾ, ਮੌਤ ਹੁੰਦੀ ਹੈ ਜਿਸ ਵੇਲੇ, ਉਸ ਵੇਲੇ ਸਰੀਰ ਜਿਹੜਾ ਕੰਬਦਾ, ਹੱਥ ਜਿਹੜੇ ਹਨ ਮੁੜ ਜਾਂਦੇ ਹਨ। ਤੇ ਉਹ ਹੱਥ ਛਡਾਉਂਦਾ ਕਿਉਂ? ਉਸ ਵੇਲੇ ਜਮਦੂਤ ਸਾਹਮਣੇ ਦਿਖਦੇ ਹਨ ਅੱਖਾਂ ਦੇ, ਫਿਰ ਮਨੁੱਖ ਹੱਥ ਛਡਾਉਂਦਾ ਕਿ ਮੈਨੂੰ ਛੱਡ ਦੇ। ਫਿਰ ਕਿੱਥੇ ਛੱਡਦੇ ਨੇ? ਕਿਉਂ ਉਹ ਵੇਲਾ ਅਖੀਰਲਾ ਹੁੰਦਾ ਹੈ, ਉੱਥੇ ਤਾਂ ਨਾ ਮਾਂ ਪਿਓ ਛਡਾ ਸਕਦਾ, ਨਾ ਭੈਣ ਭਰਾ ਛਡਾ ਸਕਦਾ, ਨਾ ਕੋਈ ਸੰਗੀ ਸਾਥੀ ਹੋਰ ਛਡਾ ਸਕਦਾ। ਸਤਿਗੁਰੂ ਜੀ ਕਹਿੰਦੇ ਉੱਥੇ ਫਿਰ ਹੱਥ ਮਰੋੜਦਾ, ਤਨ ਕੰਬਦਾ, ਤਨ ਜਿਹੜਾ ਉਹ ਰੰਗ ਹੁੰਦਾ ਉਹਦਾ ਚੇਂਜ ਹੁੰਦਾ, ਕਾਲਾ ਪੀਲਾ, ਉੱਥੇ ਫਿਰ ਜਾ ਉੱਥੇ ਜਾਨ ਨਿਕਲ ਜਾਂਦੀ। ਹੱਥ ਮਰੋੜੇ ਤਨ ਕੱਪੇ ਸੇਹੋ ਹੋਆ ਸੇਤ। ਇੱਕ ਮਿੰਟ ਦੇ ਵਿੱਚ ਸਰੀਰ ਠੰਡਾ ਹੋ ਜਾਂਦਾ, ਇੱਕ ਮਿੰਟ ਵਿੱਚ ਜਦੋਂ ਜਾਨ ਨਿਕਲ ਜਾਂਦੀ ਹੈ, ਕੋਈ ਸਰੀਰ ਜਿਹੜਾ ਆਕੜ ਜਾਂਦਾ, ਜਿਹੜਾ ਤੁਰਦਾ ਫਿਰਦਾ, ਭਾਵੇਂ ਕਿੱਧਰ ਨੂੰ ਉਹਨੂੰ ਮਰੋੜੀ ਜਾਓ, ਕਿੱਧਰ ਨੂੰ ਰੱਖੀ ਜਾਓ, ਉਸੇ ਤਰ੍ਹਾਂ ਹੀ ਆਕੜ ਜਾਂਦਾ। ਫਿਰ ਉੱਥੇ ਕਿਸੇ ਦਾ ਵੱਸ ਨਹੀਂ ਹੁੰਦਾ। ਉੱਥੇ ਜਿੰਨੀ ਮਰਜ਼ੀ ਕੋਈ ਹੱਥ ਛਡਾਏ, ਜਿੰਨੇ ਮਰਜ਼ੀ ਤਰਲੇ ਪਾਏ, ਉੱਥੇ ਤਾਂ ਉਹਨਾਂ ਲਾਈ ਜਾਣਾ। ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਤੇ ਸਤਿਗੁਰੂ ਜੀ ਕਹਿੰਦੇ, ਭਾਈ ਜਿਵੇਂ ਦਾ ਤੂੰ ਬੀਜਿਆ ਸੰਸਾਰ ਵਿੱਚ, ਇਹ ਖੇਤੀ ਵਿੱਚ ਜਿਵੇਂ ਦਾ ਬੀਜ ਪਾਇਆ, ਸਰੀਰ ਰੂਪੀ ਖੇਤੀ ਵਿੱਚ, ਇਹ ਸਰੀਰ ਰੂਪੀ ਖੇਤੀ ਹੈ ਜਿਹੜੀ, ਜਿਵੇਂ ਦਾ ਇਹਦੇ ਵਿੱਚ ਤੂੰ ਬੀਜ ਬੀਜੇਗਾ, ਕਰਮਾਂ ਦਾ ਜਿਹੜਾ ਬੀਜ ਤੂੰ ਬੀਜਿਆ ਹੋਵੇ ਤਾਂ ਤੈਨੂੰ ਖਾਣਾ ਪਵੇਗਾ, ਵੱਢਣਾ ਪਵੇਗਾ। ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਇਹ ਕਰਮਾਂ ਦਾ ਖੇਤ ਕਿਵੇਂ ਦਾ ਬੀਜਿਆ ਤੈਨੂੰ ਪਤਾ, ਕਿਵੇਂ ਦੇ ਕਰਮ ਕੀਤੇ ਹਨ ਸੰਸਾਰ ਦੇ ਵਿੱਚ। ਸਰੀਰ ਖੇਤ ਹੈ ਇੱਕ, ਜਿਵੇਂ ਸੰਸਾਰੀ ਖੇਤੀ ਹੈ ਨਾ, ਧਰਤੀ ਹੈ, ਉਹਦੇ ਵਿੱਚ ਬੀਜ ਪਾਈਦਾ, ਜਿਵੇਂ ਦੇ ਪਾਈਦਾ ਉਵੇਂ ਦੇ ਉੱਗਦਾ ਹੈ। ਕਿੱਕਰਾਂ ਦੇ ਬੀਜ ਪਾ ਕੇ ਫਲਾਂ ਫਲਾਂ ਦੇ ਦਰਖਤ ਥੋੜ੍ਹਾ ਉੱਗਦੇ ਆ। ਇਸੇ ਤਰ੍ਹਾਂ ਹੀ ਸਾਡੇ ਕਰਮ ਹਨ ਸਰੀਰ ਦੇ ਨਾਲ, ਜਿਵੇਂ ਦੇ ਇਸ ਕਰਮ ਕਮਾਵਾਂਗੇ ਸ੍ਰਿਸ਼ਟੀ ਦੇ ਵਿੱਚ, ਉਵੇਂ ਦੀ ਸਾਨੂੰ ਕਰਮਾਂ ਦਾ ਖੇਤ ਨਾਲ ਲੈ ਕੇ ਜਾਣਾ ਪੈਂਦਾ ਹੈ, ਉਹ ਕਰਮਾਂ ਦਾ ਹਿਸਾਬ ਦੇਣਾ ਪੈਂਦਾ। ਪਿਆਰਿਓ, ਇਹ ਕਰਮਾਂ ਦਾ ਖੇਤ ਸਰੀਰ ਨਾਲ ਹੀ ਬੀਜਿਆ ਜਾਂਦਾ ਹੈ। ਇਹ ਸਾਡੀ ਮਰਜ਼ੀ ਹੈ ਕਿਵੇਂ ਦੇ ਕਰਮ ਕਮਾਉਣੇ ਹਨ। ਤੇ ਬਚਨ ਕਰਦੇ ਅਖੀਰਲੀਆਂ ਤੁਕਾਂ ਵਿੱਚ, ਨਾਨਕ ਪ੍ਰਭ ਸਰਨਾਗਤੀ ਚਰਨ ਮੋਹਿਤ ਪ੍ਰਭ ਦੇਤ। ਬੇਨਤੀ ਦੀਆਂ ਤੁਕਾਂ ਉਚਾਰਨ ਕਰਦੇ, ਨਾਨਕ ਪ੍ਰਭ ਸਰਨਾਗਤੀ, ਮਹਾਰਾਜ ਜੀ ਕਹਿੰਦੇ ਮੈਂ ਤੇਰੀ ਸ਼ਰਨ ਆਇਆ ਹਾਂ। ਚਰਨ ਮੋਹਿਤ ਪ੍ਰਭ ਦੇਤ, ਤੁਹਾਡੇ ਚਰਨ ਕਮਲਾਂ ਨੂੰ ਬਖਸ਼ਿਸ਼ ਕਰੋ ਹੇ ਪਰਮੇਸ਼ਰ ਜੀਓ। ਨਾਨਕ ਪ੍ਰਭ ਸਰਨਾਗਤੀ, ਤੁਹਾਡੇ ਚਰਨਾਂ ਦੇ ਵਿੱਚ ਆਇਆ ਹਾਂ ਚੱਲ ਕੇ, ਸਾਨੂੰ ਪ੍ਰੀਤ ਬਖਸ਼ਣਾ ਕਰੋ। ਸੇ ਭਵ ਨਰਕ ਨਾ ਪਾਈਐ ਰਖਣ ਵਾਲਾ ਹੇਤ। ਅਖੀਰਲੀ ਤੁਕ ਵਿੱਚ ਪਾਤਸ਼ਾਹ ਜੀ ਦ੍ਰਿੜ ਕਰਾਉਂਦੇ ਹਨ, ਭਾਈ ਉਹਨਾਂ ਲਈ ਭਾਦਰੋਂ ਦਾ ਮਹੀਨਾ ਸੋਭਨੀਕ ਹੈ। ਕਹਿੰਦੇ ਉਹ ਨਰਕ ਤੋਂ ਬਚ ਸਕਦੇ ਹਨ। ਜਿਹੜੇ ਜਿਨ੍ਹਾਂ ਨੇ ਗੁਰੂ ਨਾਲ ਹਿੱਤ ਕੀਤਾ, ਜਿਨ੍ਹਾਂ ਨੇ ਗੁਰੂ ਦਾ ਸੰਗ ਕੀਤਾ, ਗੁਰੂ ਰੱਖਣ ਵਾਲਾ ਹੈ। ਕਹਿੰਦੇ ਇੱਕੋ ਹੀ ਹੈ ਸੱਚਾ ਗੁਰੂ ਜਿਹੜਾ ਸਾਨੂੰ ਬਚਾ ਸਕਦਾ ਹੈ। ਸਾਡਾ ਸਾਡੇ ਮਾੜੇ ਕਰਮਾਂ ਦਾ ਬੀਜ ਪੱਟ ਕੇ ਸ਼ੁਭ ਕਰਮ ਸਾਡੇ ਦੇ ਵਿੱਚ ਪੈਦਾ ਕਰ ਦਿੰਦਾ ਹੈ। ਭਾਈ ਉਹ ਸੱਚਾ ਗੁਰੂ ਹੈ। ਸੱਚਾ ਨਾਮ, ਸੱਚੀ ਬਾਣੀ ਜਿਹੜੀ ਹੈ, ਉਹਨੂੰ ਪੜ੍ਹਨ ਦੇ ਨਾਲ, ਉਹਨੂੰ ਸੁਣਨ ਦੇ ਨਾਲ, ਉਹਦੀ ਵਿਚਾਰਧਾਰਾ ਨੂੰ ਸੁਣ ਕੇ ਮੰਨਣ ਦੇ ਨਾਲ, ਸਤਿਗੁਰੂ ਜੀ ਕਹਿੰਦੇ ਭਾਈ ਇਹ ਭਾਦਰੋਂ ਦਾ ਮਹੀਨਾ ਵੀ ਸੋਭਨੀਕ ਬਣ ਜਾਵੇਗਾ। ਤੇ ਭਾਵੇਂ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੈ। ਇੱਕੋ ਹੀ ਸੱਚਾ ਗੁਰੂ ਪਾਤਸ਼ਾਹ ਜੀ ਕਹਿੰਦੇ ਸਾਨੂੰ ਰੱਖ ਸਕਦਾ ਹੈ, ਸਾਨੂੰ ਬਚਾ ਸਕਦਾ ਹੈ। ਉਹਦਾ ਘਰ, ਉਹਦਾ ਪੱਲਾ ਫੜੀਏ, ਉਹਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰੀਏ, ਉਹਦੀ ਸੱਚੀ ਬਾਣੀ ਨੂੰ ਸੁਣ ਕੇ ਮੰਨਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਅਸੀਂ ਇਸ ਮਾੜੀਆਂ ਜੂਨਾਂ ਤੋਂ ਅਸੀਂ ਬਚ ਸਕੀਏ, ਮਾਨਸ ਦੇ ਮਨੁੱਖਾ ਜਨਮ ਨੂੰ ਸਫਲ ਬਣਾ ਸਕੀਏ। ਇਹ ਭਾਈ ਇਸ ਮਹੀਨੇ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਸ਼ਬਦ ਦੀ ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।